ਗਾਇ ਗੁਰੂ ਜੀ ਕੀ ਫਤਿਹ ਸਾਰੇ ਸਤਿਕਾਰਯੋਗ ਆਏ ਹੋਏ ਪ੍ਰੈਸ ਦੇ ਵੀਰੋ ਅੱਜ ਅਸੀਂ ਸ੍ਰੀ ਹਰਮੰਦਰ ਸਾਹਿਬ ਵਿਖੇ ਗੁਰੂ ਰਾਮਦਾਸ ਜੀ ਦੇ ਸਥਾਨ ਤੇ ਸ੍ਰੀ ਕਾਉਤਕ ਸਾਹਿਬ ਵਿਖੇ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਨਤਮਸਤਕ ਹੁਣ ਆਏ ਸੀਗੇ ਸੌਰੀ ਸੰਗਤ ਨੇ ਉੱਥੇ ਮੱਥਾ ਟੇਕਿਆ ਦੋਵੇਂ ਈ ਅਸਥਾਨਾਂ ਤੇ ਜਾ ਕੇ ਤੇ ਸ਼੍ਰੋਮਣੀ ਅਕਾਲੀ ਦਲ ਸਦਾਰ ਲਹਿਰ ਜਿਹੜੀ ਅਸੀਂ ਚਲਾਉਣ ਜਾ ਰਹੇ ਹਾਂ ਉਹਦੇ ਵਾਸਤੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਉਹਨਾਂ ਦਾ ਓਟ ਆਸਰਾ ਲਿਆ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਅਰਦਾਸ ਕੀਤੀ ਤੇ 6ਵੇਂ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਸ਼ਕਤੀ ਲੈਣ ਵਾਸਤੇ ਚੜ੍ਹਦੀ ਕਲਾ ਵਿੱਚ ਇਸ ਲਹਿਰ ਨੂੰ ਤੋਰਨ ਵਾਸਤੇ ਸਮਰੱਥਾ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਨਤਮਸਤਕ ਹੋਏ ਉਹਨਾਂ ਅਗੇ ਅਰਦਾਸ ਬੇਨਤੀ ਕੀਤੀ ਸਾਨੂੰ ਪੂਰੀ ਉਮੀਦ ਹੈ ਕਿ ਸਾਰਾ ਸਿੱਖ ਪੰਥ ਸਮੁੱਚੇ ਪੰਜਾਬੀ ਇਸ ਸ਼੍ਰੋਮਣੀ ਅਕਾਲੀ ਦਲ ਸudar ਲਹਿਰ ਦਾ ਸਾਥ ਦੇਣਗੇ ਬੜਾ ਸਾਨੂੰ ਇਸ ਗੱਲ ਦੀ ਚਿੰਤਾ ਆ ਜਿਸ ਚਿੰਤਾ ਨੂੰ ਲੈ ਕੇ ਸਾਰੇ ਪੰਥਦਰਦੀਆਂ ਨੇ ਪੰਥ ਅਤਿਸ਼ੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰਾਂ ਨੇ ਮੰਨ ਬਣਾਇਆ ਕਿ ਸਾਨੂੰ ਇਹ ਜਿਹੜਾ ਝੰਡਾ ਚੁੱਕ ਕੇ ਅੱਗੇ ਆਉਣਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਿਤੀ ਪਿਛਲੇ ਸਮਿਆਂ 'ਚ ਬਣ ਗਈ ਉਹ ਬੜੀ ਚਿੰਤਾਜਨਕ ਸੀ ਤੇ ਅਗਰ ਕੁਝ ਨਾ ਕੀਤਾ ਗਿਆ ਤਾਂ ਫਿਰ ਕਹਿ ਸਕਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੋਂਦ ਆ ਉਹ ਖਤਰੇ ਦੇ ਕੇਰੇ ਵਿੱਚ ਆ ਸਕਦੀ ਆ ਇਹ ਸਾਬਤ ਹੁੰਦਾ ਜਿਹੜੀਆਂ ਇਲੈਕਸ਼ਨਸ ਹੋਈਆਂ ਜਾਂ ਜਿੱਦਾਂ ਦਾ ਵੀ ਆਪਾਂ ਨੂੰ ਸਮਰਥਨ ਮਿਲਿਆ ਜਿੱਦਾਂ ਦਾ ਆਪਾਂ ਨੂੰ ਸਾਥ ਮਿਲਿਆ ਇਹਨਾਂ ਇਲੈਕਸ਼ਨਾਂ ਜਾਂ ਪੁਰਾਣੀਆਂ ਇਲੈਕਸ਼ਨਾਂ ਵਿੱਚ ਇਸ ਕਰਕੇ ਸਾਰੇ ਪੰਥਦਰਦੀਆਂ ਨੂੰ ਪੰਥ ਦੇ ਹੁਤੈਸ਼ੀਆਂ ਨੂੰ ਸਾਰੇ ਸਮੁੱਚੇ ਪੰਜਾਬੀਆਂ ਨੂੰ ਅਸੀਂ ਅਪੀਲ ਵੀ ਕਰਦੇ ਆ ਕਿ ਸਾਡੀ ਇਹ ਜਿਹੜੀ ਜਦੋ ਜਿਹੜੀ ਸਾਡਾ ਜਿਹੜਾ ਅਪਰਾਲਾ ਇਹ ਕਿਸੇ ਵਿਅਕਤੀ ਦੇ ਬਰ ਖਿਲਾਫ ਨਹੀਂ ਕਿਸੇ ਇੱਕ ਅਹੁਦੇ ਨੂੰ ਲੈ ਕੇ ਨਹੀਂ ਸਮੁੱਚੇ ਤੌਰ ਤੇ ਅਸੀਂ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ 103 ਸਾਲਾ ਪੁਰਾਣੀ ਸਿੱਖਾਂ ਦੀ ਨਮਾਇੰਦਾ ਜਮਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਧਾਰਮਿਕ ਜਥੇਬੰਦੀ ਆ ਸਿੱਖ ਪਾਰਲੀਮੈਂਟ ਆ ਇਹਨਾਂ ਤੇ ਹਰ ਗੁਰਸਿੱਖ ਨੂੰ ਸੰਗਤਾਂ ਨੂੰ ਪੂਰਨ ਭਰੋਸਾ ਹੋਣਾ ਚਾਹੀਦਾ ਸੰਗਤਾਂ ਦਾ ਪੂਰਾ ਸਹਿਯੋਗ ਇਹਨਾਂ ਦੋਹਾਂ ਜਥੇਬੰਦੀਆਂ ਨੂੰ ਮਿਲਣਾ ਚਾਹੀਦਾ ਤੇ ਉਹਦੇ ਵਾਸਤੇ ਜਿਹੜੀਆਂ ਕਮੀਆਂ ਪੇਸ਼ੀਆਂ ਪਿਛਲੇ ਸਮਿਆਂ 'ਚ ਹੋਈਆਂ ਜਾਂ ਰਹਿ ਗਈਆਂ ਜਾਂ ਜਿਹੜੀਆਂ ਕੋ ਉਮ ਪਾਈਆਂ ਲੀਡਰਸ਼ਿਪ ਤੋਂ ਹੋਈਆਂ ਗਲਤੀਆਂ ਕਹਿ ਲਓ ਹੋਈਆਂ ਉਹਨਾਂ ਨੂੰ ਸੁਧਾਰਨ ਲਈ ਉਹਨਾਂ ਦੇ ਪਛਤਾਪ ਵਾਸਤੇ ਤੇ ਖਿਮਾ ਮੰਗਣ ਵਾਸਤੇ ਗੁਰੂ ਸਾਹਿਬ ਤੋਂ ਅਸੀਂ ਇਹ ਅਪਰਾਧਾ ਕੀਤਾ ਜਦਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੂੰ ਪਿਛਲੇ ਦਿਨੀ ਅਸੀਂ ਪਹਿਲੀ ਜੁਲਾਈ ਨੂੰ ਮਿਲ ਕੇ ਗਏ ਸੀ ਭਾਈ ਮਨਜੀਤ ਸਿੰਘ ਜੀ ਜਿਹੜੇ ਸਿੱਖ ਪੰਥ ਦੀ ਬੜੀ ਮਹਾਨ ਸ਼ਖਸੀਅਤ ਨੇ بڑے ਮਹਾਨ ਪਰਿਵਾਰ ਵਿੱਚੋਂ ਨੇ ਸ਼ਹੀਦਾਂ ਦੇ ਪਰਿਵਾਰ ਵਿੱਚੋਂ ਨੇ ਇਹ ਵੀ ਅਜਨਾਲ ਸੀ ਉਦੋਂ ਵੀ ਨਾਲ ਸੀ ਹੋਰ ਸਾਰੀ ਸਾਰੇ ਜਿੰਨੇ ਵੀ ਪੰਥ ਦੇ ਅਸੀਂ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਸੋਹਰਦ ਲੀਡਰ ਸਾਹਿਬਾਨ ਸਨ ਸਿੰਘ ਸਾਹਿਬ ਨੂੰ ਉਦੋਂ ਬੇਨਤੀ ਕਰਕੇ ਗਏ ਸੀ ਤੇ ਇਹ ਸਾਰੀ ਜਿਹੜਾ ਉਪਰਾਲਾ ਸੀ ਕੀਤਾ ਇਸ ਕਰਕੇ ਕਿ ਸੰਗਤਾਂ ਦਾ ਵਿਸ਼ਵਾਸ ਸ਼੍ਰੋਮਣੀ ਅਕਾਲੀ ਦਲ ਤੋਂ ਟੁੱਟਦਾ ਦਿਸ ਰਿਹਾ ਸੀਗਾ ਸੰਗਤਾਂ ਦਾ ਜਿਹੜਾ ਭਰੋਸਾ ਸੀ ਆਪਣੀ ਲੀਡਰਸ਼ਿਪ ਤੋਂ ਉਹ ਕਮਜ਼ੋਰ ਹੁੰਦਾ ਦਿਸ ਰਿਹਾ ਸੀਗਾ ਇਸ ਲਈ ਅਸੀਂ ਇਹ ਜਿਹੜਾ ਮਨ ਬਣਾ ਕੇ ਸਿੰਘ ਸਾਹਿਬ ਕੋ ਆਏ ਕਿ ਸਭ ਤੋਂ ਪਹਿਲਾਂ ਸਾਨੂੰ ਗੁਰੂ ਘਰ ਜਾ ਕੇ ਗੁਰੂ ਹਰਗੋਬਿੰਦ ਪਾਸ਼ਾ ਜੀ ਦੇ ਅਕਾਲ ਤਖਤ ਸਾਹਿਬ ਦਾ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਆ ਉੱਥੇ ਜਾ ਕੇ ਸਾਨੂੰ ਇਹ ਬੇਨਤੀ ਕਰਨੀ ਚਾਹੀਦੀ ਹੈ ਕਿ ਜੇ ਸਾਡੇ ਤੋਂ ਗਲਤੀਆਂ ਹੋਈਆਂ ਅਸੀਂ ਉਹਨਾਂ ਦਾ ਪਛਤਾਪ ਕਰਾਂਗੇ ਜਿਹੜੀ ਸਜ਼ਾ ਸਾਨੂੰ ਅਕਾਲ ਤਖਤ ਸਾਹਿਬ ਦੇ ਜਿਹਦੇ ਦਾ ਲਵਣਗੇ ਅਸੀਂ ਉਹ ਸਜ਼ਾ ਭੁਗਤਾਂਗੇ ਤੇ ਸੇਵਾ ਵੀ ਕਰਾਂਗੇ ਤਾਂ ਕਿ ਸਾਰੀ ਲੀਡਰਸ਼ਿਪ ਜਿਹੜੀ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਆਪਣੇ ਉਸ ਸਥਾਨ ਨੂੰ ਮੰਦੀ ਆ ਜਿਹੜੀ ਉੱਥੇ ਉਹਦਣ ਆ ਕੇ ਸਿੰਘ ਸਾਹਿਬ ਦੇ ਅੱਗੇ ਬੇਨਤੀ ਕਰਕੇ ਗਈ ਆ ਜਾਂ ਹੋਰ ਜਿਹੜੇ ਲੀਡਰ ਨੇ ਜਿਹੜੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਮੰਨਦੇ ਨੇ ਉਹ ਜੋ ਵੀ ਉਹ ਤੋਂ ਸਜ਼ਾ ਮਿਲੂ ਉਹਨੂੰ ਸਜ਼ਾ ਨੂੰ ਭੁਗਤਣਗੇ ਤਾਂ ਕਿ ਅਸੀਂ ਜਿਹੜੀ ਸੰਗਤ ਦੇ ਸਾਹਮਣੇ ਸੁਰਗਰੂ ਹੋ ਸਕੀਏ ਆਪਣਾ ਬੋਝ ਜਿਹੜਾ ਸਾਡੇ ਆਪਣੇ ਮਨ ਦੇ ਉੱਪਰ ਪਾ ਰਿਹਾ ਉਹਨੂੰ ਅਸੀਂ ਹਲਕਾ ਕਰ ਸਕੀਏ ਤੇ ਸੰਗਤਾਂ ਵਿੱਚ ਦੁਆਰਾ ਵਿਸ਼ਵਾਸ ਕਾਇਮ ਕਰ ਸਕੀਏ ਦਾ ਸਾਹਿਬ ਸੁਖਵੀਰ ਸਿੰਘ ਬਾਦਲ ਜਿਹੜੇ ਨੇ ਉਹਨਾਂ ਨੂੰ ਸੱਦਿਆ ਗਿਆ ਸੀਗਾ ਪੇਸ਼ ਹੋਣ ਵਾਸਤੇ ਉਹਨਾਂ ਨੇ ਕਿਹਾ ਕਿ ਮੈਂ ਪੇਸ਼ ਹੋਣ ਲਈ ਆਵਾਂਗਾ ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਏਗਾ ਕਿ ਜੈਦਰ ਸਾਹਿਬ ਉਹਨਾਂ ਨੂੰ ਵੀ ਤੁਹਾਡੇ ਨਾਲ ਹੀ ਧਾਰਮਿਕ ਸਜ਼ਾ ਲਗਾਉਣਗੇ ਕਿਉਂਕਿ ਚੂਚਾ ਅਕਾਲੀ ਦਲ ਜਿਹੜਾ ਹੈ ਉਹ ਉਸਨੇ ਉਹ ਜਿਹੜਾ ਮੌਕਾ ਸੀਗਾ ਉਦੋਂ ਸੱਤਾ ਦੇ ਵਿੱਚ ਸੀਗੇ ਤਾਂ ਵਾਰ-ਵਾਰ ਵਿਰੋਧੀਆਂ ਵੱਲੋਂ ਇਹੀ ਸਵਾਲ ਕੀਤਾ ਜਾ ਰਿਹਾ ਹੈ ਕਿ ਉਦੋਂ ਤਾਂ ਕੁਰਸੀਆਂ ਛੱਡੀਆਂ ਨਹੀਂ ਉਦੋਂ ਜਿਹੜੇ ਹਰੇ ਪਹਿਣ ਚੱਲਦੇ ਸੀਗੇ ਆਪਣੇ ਪੁੱਤ ਪਣੇਵੇਂ ਭਤੀਜੇ ਜਿਹੜੇ ਆ ਉਹ ਸੱਤਾ ਦੇ ਵਿੱਚ ਲੈਣ ਤੇ ਉਦੋਂ ਕਿਉਂ ਨਹੀਂ ਇਹਨਾਂ ਨੇ ਇਹ ਕੁਰਸੀਆਂ ਛੱਡੀਆਂ ਇਦਾਂ ਜੀ ਵੀ ਅਸੀਂ ਆਪਣੇ ਵੱਲੋਂ ਕਹਿ ਸਕਦੇ ਹਾਂ ਕਿ ਜਦ ਵੀ ਕਿਤੇ ਕਿਸੇ ਮੀਟਿੰਗ ਕਿਸੇ ਫੋਰਮ ਤੇ ਗੱਲ ਹੋਈ ਅਸੀਂ ਆਪਣੀ ਲੀਡਰਸ਼ਿਪ ਨੂੰ ਇਸ ਜਾ ਦੇਤੇ ਉਹ ਚੁੰਦਾ ਕਮੇਟੀ ਦੇ ਵਿੱਚ ਵੀ ਦਰਜ ਨੇ ਬਕਾਇਦਾ ਤੌਰ ਤੇ ਆਪਾਂ ਸਾਰੇ ਜਾਣਦੇ ਆ ਕਿ ਆਪਾਂ ਸਾਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਗਲਤ ਫੈਸਲੇ ਲਏ ਉਹਨਾਂ ਨੂੰ ਉੱਥੇ ਕਾਲ ਤੱਕ ਸਾਹਿਬ ਤੇ ਆ ਕੇ ਖਿਮਾ ਮੰਗਣੀ ਚਾਹੀਦੀ ਆ ਤੇ ਗੁਰੂ ਸਾਹਿਬ ਤੋਂ ਜਿਹੜੀਆਂ ਪੁੱਲਾਂ ਮਕਸੌਣੀਆਂ ਚਾਹੀਦੀਆਂ ਕਿਹੜੇ ਕਿਹੜੇ ਗੁਨਾਹ ਦੀ ਮਾਫੀ ਮੰਗੋਗੇ ਅਕਾਲ ਤਖਸਾਲ ਤੋਂ ਭਾਈ ਰਮਜੀਤ ਸਿੰਘ ਨੂੰ ਜਿਸ ਤਰ੍ਹਾਂ ਜਲੀਲ ਕਰਕੇ ਹਟਾਇਆ ਗਿਆ ਉਸ ਤੋਂ ਬਾਅਦ ਪ੍ਰੋਫੈਸਰ ਮਨਜੀਤ ਸਿੰਘ ਨੂੰ ਜਿੱਦਾਂ ਜਲੀਲ ਕਰਕੇ ਹਟਾਇਆ ਗਿਆ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਜਲੀਲ ਕਰਕੇ ਹਟਾਇਆ ਗਿਆ ਉਸ ਤੋਂ ਬਾਅਦ ਵਿਦਾਂਤੀ ਜੀ ਨੂੰ ਕਿਸ ਤਰ੍ਹਾਂ ਹਟਾਇਆ ਗਿਆ ਗਾਨੀ ਗੁਰਬਚਨ ਸਿੰਘ ਨੂੰ ਕਿਸ ਤਰ੍ਹਾਂ ਹਟਾਇਆ ਗਿਆ ਇਹ ਸਾਰਾ ਕੁਝ ਤਾਂ ਉਸ ਵੇਲੇ ਤੁਸੀਂ ਉਹ ਵਕਾਲੀਦਲ ਦੇ ਵਿੱਚ ਸੀ ਉਦੋਂ ਕਿ ਉਹਨਾਂ ਸਰਬ ਇੱਕ ਇਤਿਹਾਸ ਛੋਟਾ ਇੱਕ ਹੋਰ ਇਹਨਾ ਐਡ ਆਨ ਕਰਦੇ ਕਿ ਇੱਥੇ ਹਾਸ ਰਚਿਆ ਗਿਆ ਹੈ ਸ੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰਾਂ ਵਾਸਤੇ ਲੋਕ ਇਹ ਕਹਿੰਦੇ ਨੇ ਸੰਗਤ ਇਹ ਕਹਿੰਦੀ ਹੈ ਕਿ ਜਿਹੜਾ ਜਿਹੜਾ ਜਥੇਦਾਰ ਵੀ ਇੱਥੋਂ ਅਹੁਦੇ ਤੋਂ ਲੱਥਿਆ ਹੈ ਸਾਡੇ ਸਨਮਾਨਯੋਗ ਉਹਨਾਂ ਦੇ ਉੱਤੇ ਕੋਈ ਨਾ ਕੋਈ ਅਣਛਣ ਲਗਾ ਕੇ ਕੋਈ ਉਹਨਾਂ ਦੇ ਉੱਤੇ ਜਿਸੇ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਉਹਨਾਂ ਨੂੰ ਉਤਾਰਿਆ ਗਿਆ ਸੋ ਕੋਈ ਨਾ ਕੋਈ ਅਣਛਣ ਲਗਾ ਕੇ ਹੀ ਉਹਨਾਂ ਨੂੰ ਉਤਾਰਿਆ ਜਾਂਦਾ ਹੈ ਜਾਣਬੁੱਝ ਕੇ ਇਹ ਇਤਿਹਾਸ ਹੈ ਅੱਜ ਤੱਕ ਦਾ ਦੇਖੋ ਸੁਣਿਓ ਬੇਂਤੀ ਜੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਹੈ ਉਹ ਸਾਰੇ ਸਿੱਖ ਜਗਤ ਨੂੰ ਪ੍ਰਮਾਨ ਹੈ ਤੇ ਆਪਾਂ ਕੋਈ ਕਿੰਤੂ ਪ੍ਰੰਤੂ ਨਹੀਂ ਕਰ ਸਕਦੇ ਅਕਾਲ ਤਖਤ ਸਾਹਿਬ ਦੇ ਹਦੇਸ਼ਾਂ ਤੇ ਹੁਕਮਨਾਮਿਆਂ ਦੇ ਜਾਂ ਉਹਨਾਂ ਦੇ ਫਰਮਾਨਾਂ ਤੇ ਜਿਹੜਾ ਕੋਈ ਸਿੰਘ ਸਾਹਿਬ ਉਸ ਪਦਵੀ ਤੇ ਸੇਵਾ ਕਰ ਗਏ ਜਾਂ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ ਰੋਲ ਨਿਭਾਇਆ ਉਹਨਾਂ ਦਾ ਸਤਿਕਾਰ ਮਾਨ ਸਦਾ ਹੀ ਸੇ ਕੰਮ ਕਰ ਦਿਆ ਨਹੀਂ ਪਰ ਜਿਸ ਤਰ੍ਹਾਂ ਹਟਾਇਆ ਗਿਆ ਉਹ ਤਾਂ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਰਹੀ ਹੈ ਇਹ ਨਾ ਜੀ ਉਹ ਤਾਂ ਮੁਲਾਜ਼ਮ ਸਮਝਦਾ ਰਿਹਾ ਉਹ ਤਾਂ ਨੌਕਰ ਸਮਝਦੇ ਮੈਂ ਤੁਹਾਨੂੰ ਮੇਰੀ ਸਾਰੀ ਪੂਰੀ ਮੇਰੀ ਗੱਲ ਬੇਨਤੀ ਪਹਿਲਾਂ ਸੁਣ ਲਿਓ ਇਸ ਗੱਲ ਦਾ ਸਿੱਖ ਸੰਗਤ ਨੂੰ ਬੜਾ ਇਤਰਾਜ਼ ਆ ਜਿਹੜੀ ਗੱਲ ਤੁਸੀਂ ਆਖੀ ਹੈ ਦੇਖੋ ਅਸੀਂ ਉਸ ਵਿਚਾਰ ਦੇ ਧਾਰਨੀ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦੀ ਨਿਯੁਕਤੀ ਜਿੱਥੇ ਆਪਣੇ ਸ਼੍ਰੋਮਣੀ ਕਮੇਟੀ ਦੇ ਆਪਣੇ ਦਾਇਰੇ ਵਿੱਚ ਆਉਂਦੀ ਆ ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਦੀ ਨਿਯੁਕਤੀ ਸਿੱਖ ਪੰਥ ਦੀ ਪ੍ਰਮਾਨਿਤ ਜਿਹੜੀ ਹੈਗੀ ਆ ਵਿਧੀ ਵਿਵਾਨਾ ਹੋਣੀ ਚਾਹੀਦੀ ਆ ਉਸ ਤਰੀਕੇ ਨਾਲ ਹੋਣੀ ਚਾਹੀਦੀ ਆ ਤਾਕਿ ਕੋਈ ਵੀ ਲੁਫਾਫੇ ਚੋਂ ਨਿਕਲਦੇ ਨਹੀਂ ਜਜਦਾਰ ਸਾਹਿਬ ਤੁਸੀਂ ਉਸੇ ਉਸੇ ਗੱਲ ਤੇ ਆ ਰਹੇ ਹੋ ਕਿਉਂਕਿ ਜਗੀਰ ਕੌਰ ਹੋਰੀ ਵੀ ਇਹ ਤੁਹਾਡੇ ਨਾਲ ਦੇ ਜਿਹੜੇ ਸਾਥੀ ਨੇ ਉਹ ਇਹ ਗੱਲ ਵਾਰ-ਵਾਰ ਕਹਿ ਚੁੱਕੇ ਨੇ ਕਿ ਜਜਦਾਰ ਸਾਹਿਬ ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਉਹ ਲੁਫਾਫੇ ਚੋਂ ਨਿਕਲਦੇ ਹਨ ਇਹ ਤੁਸੀਂ ਮੰਨਦੇ ਹੋ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਜਜਦਾਰ ਦੀ ਨਿਯੁਕਤੀ ਹੋਣੀ ਚਾਹੀਦੀ ਹੈ ਲੋਕਾਂ ਦਾ ਮੈਂ ਕੀ ਕਹਿ ਰਹੇ ਹਾਂ ਜੀ ਵੀ ਸਾਰੇ ਪੰਥ ਨੂੰ ਉਹ ਜਿਹੜੀ ਪ੍ਰਕਿਰਿਆ ਪ੍ਰਵਾਨਿਤ ਹੋਣੀ ਚਾਹੀਦੀ ਹੈ ਤਾਂਕਿ ਐਦਾਂ ਦੀ ਸ਼ਕਤੀ ਇੱਥੇ ਆਵੇ ਜਿਸਤੇ ਕੋਈ ਕਿੰਧੂਪਰਤੂ ਨਾ ਕਰ ਸਕੇ ਨਾ ਕੋਈ ਨਾ ਕੋਈ ਉਹਨਾਂ ਨੂੰ ਏਦਾਂ ਕਿਸੇ ਗਲਤ ਤਰੀਕੇ ਨਾਲ ਉਹਨਾਂ ਨੂੰ ਹਟਾਇਆ ਜਾ ਸਕੇ ਇਸ ਜਿਹੜੀ ਪ੍ਰਕਿਰਿਆ ਦੇ ਵਿੱਚ ਜਿੱਥੇ ਵੀ ਕੋਈ ਸੋਧ ਚਾਹੀਦੀ ਆ ਦੇਖੋ ਸ਼੍ਰੋਮਣੀ ਕਮੇਟੀ ਜਿਥੇ ਬੰਦੀ ਉਹਦੇ ਆਪਣੇ ਫਰਜ਼ ਨੇ ਉਹ ਆਪਣੇ ਫਰਜ਼ ਪੂਰੇ ਕਰਦੀ ਆ ਠੀਕ ਆ ਕੇਵਰੀ ਆਪਾਂ ਕੋਈ ਫੈਸਲਾ ਲੈਨੇ ਆ ਸੰਗਤ ਉਸ ਫੈਸਲੇ ਨੂੰ ਪਰਵਾਹ ਨਹੀਂ ਕਰਦੀ ਪਰ ਕੋਸ਼ਿਸ਼ ਕਰਨੀ ਚਾਹੀਦੀ ਆ ਸੁਧਾਰ ਦੀ ਲੋੜ ਅਕਾਲੀ ਵਰਕਰਾਂ ਨੂੰ ਆ ਜਾਂ ਅਕਾਲੀ ਲੀਡਰਾਂ ਨੂੰ ਸੁਧਾਰਨ ਦੀ ਲੋੜ ਹੈ ਵੱਡੀ ਗੱਲ ਹੈ ਕਿ ਤੁਸੀਂ ਅਕਾਲੀ ਸੁਧਾਰ ਲਹਿਰ ਇਸ ਦਾ ਨਾਮ ਚੁਣਿਆ ਹੈ ਕੋਈ ਸੋਚ ਸਮਝ ਕੇ ਨਾਮ ਚੁਣਿਆ ਹੋਏਗਾ ਕਿ ਸੁਧਾਰ ਅਸੀਂ ਕਰਨਾ ਹੈ ਵੱਡਾ ਸੁਧਾਰ ਤੁਹਾਡੇ ਲਾਗੇ ਭਾਈ ਮਨਜੀਤ ਸਿੰਘ ਜੀ ਖੜੇ ਨੇ ਇਹਨਾਂ ਨੇ ਕੀਤਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਅਲਵਿਦਾ ਆਖਿਆ ਹੈ ਪਹਿਲਾਂ ਹੀ ਆਖ ਦਿੱਤਾ ਸੀਗਾ ਭਾਈ ਅਮਰਿਤਪਾਲ ਸਿੰਘ ਦਾ ਇਹਨਾਂ ਨੇ ਹਮਾਇਤ ਕੀਤੀ ਸੀਗੀ ਲੱਗਦਾ ਇਹ ਤੁਹਾਨੂੰ ਕਿਹੜੇ ਸੁਧਾਰਾਂ ਦੀ ਲੋੜ ਹੈ ਤਾਂ ਹੀ ਤੁਸੀਂ ਸੁਧਾਰ ਲਹਿਰ ਬਣਾਈ ਆਪਣੀ ਇਹਦਾ ਜੀ ਇਹਦਾ ਇਹਦਾ ਤਾਂ ਆਪਣੇ ਸਾਹਮਣੇ ਹੀ ਆ ਵੀ ਅਕਾਲੀ ਦਲ ਜਿਵੇਂ ਕਮਜ਼ੋਰ ਹੋ ਗਿਆ ਇਹ ਹੁੰਦਾ ਆਇਆ ਸਾਲਾਂ ਦਰਸਾਲ ਆਪਾਂ ਦੇਖ ਲਿਆ ਤੁਹਾਡੇ ਸਾਹਮਣੇ ਆ ਵੀ ਆਪਣੀ ਸੰਗਤਾਂ ਨੇ ਜਾਂ ਸਿੱਖ ਪੰਥ ਨੇ ਸਿੱਖਾਂ ਨੇ ਕਿਵੇਂ ਅਕਾਲੀ ਦਲ ਨੂੰ ਆਈਸੋਲੇਟ ਕਰਤਾ ਜਿਹੜੀ ਸਾਡੀ ਆਪਣੀ ਜਮਾਤ ਸੀਗੀ ਸਿੱਖ ਪੰਥ ਸੀਗਾ ਉਹਨਾਂ ਨੇ ਸਾਥ ਛੱਡਤਾ ਅਕਾਲੀ ਦਲ ਦਾ ਇਹ ਇਸ ਕਰਕੇ ਸੁਧਾਰ ਦੀ ਲੋੜ ਪਈ ਆ ਜੇ ਅਕਾਲੀ ਦਲ ਸੰਗਤਾਂ ਦੇ ਵਿੱਚ ਭਰੋਸਾ ਪੂਰਾ ਕਾਇਮ ਰੱਖਦਾ ਅਕਾਲੀ ਦਲ ਦੇ ਲੀਡਰਾਂ ਤੇ ਸੰਗਤ ਵਿਸ਼ਵਾਸ ਕਰਦੀ ਤਾਂ ਫੇਰੇ ਸਰਦਾਰ ਲਹਿਰ ਦੀ ਲੋੜ ਨਹੀਂ ਸੀ ਜੇ ਸਰਦੋ ਕੋ ਗਲਤੀਆਂ ਹੋਈਆਂ ਜਾਂ ਸਰਦੋ ਫੈਸਲੇ ਸਹੀ ਨਹੀਂ ਲੈ ਹੋਏ ਜਿਨ੍ਹਾਂ ਕਰਕੇ ਸਾਡਾ ਵਕਾਰ ਨੀਵਾ ਹੋਇਆ ਜਿਨ੍ਹਾਂ ਕਰਕੇ ਅਸੀਂ ਨਿਹਾਰਵਾਲ ਗਏ ਇਸ ਕਰਕੇ ਇਹਦੀ ਲੋੜ ਪਈ ਆ ਇਹ ਸਾਰਾ ਸਿੱਖ ਜਗਤ ਜਾਣਦਾ ਇਸ ਗੱਲ ਨੂੰ ਤੇ ਮੈਂ ਫੇਰ ਕਹੂੰਗਾ ਕਿ ਬਹੁਤ ਉੱਚਾ ਸਥਾਨ ਆ ਸ੍ਰੀ ਹਰਮੰਦਰ ਸਾਹਿਬ ਸ੍ਰੀ ਕਲਤਕ ਸਾਬ ਇੱਥੇ ਜਿਹੜੇ ਵੀ ਫੈਸਲੇ ਹੁੰਦੇ ਨੇ ਚਾਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ ਜਾਂ ਸ੍ਰੀ ਕਲਤਕ ਸਾਬ ਦੇ ਜਾਇਦਾਰ ਸਾਹਿਬ ਕਰਨ ਉਹ ਸਾਰੇ ਸਿੱਖ ਜਗਤ ਨੂੰ ਪ੍ਰਵਾਨਿਤ ਹੋਣੇ ਚਾਹੀਦੇ ਆ ਉਹਨਾਂ ਦੇ ਕੋਈ ਕਿੰਦੂ ਪਰੰਤੂ ਨਹੀਂ ਹੋਣਾ ਚਾਹੀਦਾ ਉਹਨਾਂ ਦੀ ਜਿਹੜਾ ਵੀ ਕੋਈ ਵਿਧੀ ਵਿਵਧਾਨ ਜਾਂ ਕੋਈ ਸਿਸਟਮ ਬਣਾਉਣਾ ਉਹ ਵੀ ਪੰਥ ਨੂੰ ਪ੍ਰਵਾਨ ਹੋਵੇ ਤਾਂ ਕਿ ਇਹ ਜਿਹੜੀ ਸਾਰੀ ਸ਼ਕਤੀ ਆਪਣੀ ਸ੍ਰੀ ਕਾਲ ਤਖਤ ਸਾਹਿਬ ਦੇ ਥੱਲੇ ਸ੍ਰੀ ਕਾਲ ਤਖਤ ਸਾਹਿਬ ਦੇ ਚੰਡੇ ਢੇਠਾ ਕੇ ਸਾਰਾ ਸਿੱਖ ਪੰਥ ਸਿੱਖ ਜਗਤ ਸ਼ਕਤੀਸ਼ਾਲੀ ਹੋਵੇ ਤੇ ਚੜ੍ਹਦੀ ਕਲਾ ਦਾ ਆਪਣਾ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਏ ਇਹ ਸਾਰੀ ਸੋਚ ਨੂੰ ਲੈ ਕੇ ਅਸੀਂ ਆ ਜਿਹੜੀ ਅਪ ਸ਼੍ਰੋਮਣੀ ਅਕਾਲੀ ਦਲ ਸਦਾਰ ਲਹਿਰ ਨੂੰ ਆਪਣੇ ਸ਼ੁਰੂ ਕਰਨ ਜਾ ਰਹੇ ਆ ਕਰਕੇ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਸੀਗੀਆਂ ਜਿਨ੍ਹਾਂ ਦਾ ਸੰਗਤਾਂ ਦੇ ਮਨਾਂ 'ਚ ਬੜਾ ਰੋਸ ਸੀਗਾ ਵਿਡਾਲਾ ਸਾਹਿਬ ਸਿੱਖਾਂ ਦਾ ਕਾਤਲ ਸੀ ਜ਼ਹਾਰ ਆਲਮ ਉਹਨੂੰ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ ਉਸ ਵੇਲੇ ਤੁਹਾਡੀ ਸੁਧਾਰ ਦੀ ਜ਼ਰੂਰਤ ਨਹੀਂ ਲੱਗੀ ਅੱਗੇ ਚਲੀਏ ਜਦੋਂ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ ਔਰ ਸ਼ਰਿਆਮ ਸਿੱਖ ਨੌਜਵਾਨਾਂ ਦੇ ਠੁੱਠੇ ਮੁਕਾਬਲੇ ਕਰਨ ਵਾਲਾ ਸੁਮੇਧ ਸੈਣੀ ਪ੍ਰਕਾਸ਼ ਸਿੰਘ ਜੀ ਬਾਗਲ ਉਹ ਸੁਖਵੀਰ ਸਿੰਘ ਜੀ ਬਾਦਲ ਦੇ ਨਾਲ ਬਰਾਬਰ ਤੇ ਕੁਰਸੀ ਤੇ ਬੈਠਦੇ ਉਦੋਂ ਤੁਹਾਨੂੰ ਸੁਧਾਰ ਦੀ ਜ਼ਰੂਰਤ ਨਹੀਂ ਲੱਗੀ ਅੱਜ اچانک ਸੁਧਾਰ ਦਾ ਇਹਦਾ ਕੀ ਜ਼ਰੂਰਤ ਪੈ ਗਈ ਜੀ ਇਦਾਂ ਜੀ ਕਿ ਜਿਹੜੇ ਜਿਹੜੇ ਸੋਹਰ ਦੇ ਲੀਡਰਸ ਹਨ ਮੈਂ ਜਦੋਂ ਸਾਰਿਆਂ ਦੀ ਗਲਤਾਂ ਜਿੰਨੀ ਮੈਨੂੰ ਜਾਣਕਾਰੀ ਉਹ ਗੱਲ ਕਰੂੰਗਾ ਜਿਨ੍ਹਾਂ ਜਿਨ੍ਹਾਂ ਨੇ ਨੂੰ ਪੰਥ ਦਾ ਦਰਦ ਸੀਗਾ ਉਹਨਾਂ ਨੇ ਉਸ ਵੇਲੇ ਵੀ ਆਵਾਜ਼ ਉਠਾਈ ਸੀਗੀ ਉਹਨਾਂ ਨੇ ਉਸ ਵੇਲੇ ਵੀ ਇਹਦਾ ਵਿਰੋਧ ਕੀਤਾ ਸੀਗਾ ਲੇਕਿਨ ਕਿਸੇ ਦੀ ਸੁਣੀ ਨਹੀਂ ਗਈ ਕਿਸੇ ਦੀ ਚੱਲੀ ਨਹੀਂ ਉਹ ਗੱਲ ਬੱਕਰੀ ਆ ਪਰ ਜਿਹੜੇ ਗਲਤ ਫੈਸਲੇ ਹੋਏ ਉਨਾ ਕਾਰਨਾ ਕਰਕੇ ਹੀ ਅੱਜ ਅਕਾਲੀ ਦਲ ਕਮਜ਼ੋਰ ਹੋਇਆ ਤੇ ਇਹਨਾਂ ਫੈਸਲਿਆਂ ਨੂੰ ਜੇ ਆਪਾਂ ਉਹਦੇ ਆਪਣੀ ਨਜ਼ਰ ਮਾਰੀਏ ਉਹਨਾਂ ਦੀ ਬੈਕਗ੍ਰਾਉਂਡ ਵਿੱਚ ਜਾਈਏ ਕਦੀ ਦਾ ਸਮਾਂ ਆਉਣਾ ਸੀ ਆਪਣੇ ਸਿੱਖ ਲੀਡਰਸ਼ਿਪ ਨੂੰ ਵੀ ਇਹ ਇਹਨਾਂ ਮਸਲੇ ਨੂੰ ਲੈ ਕੇ ਆਵਾਜ਼ ਉਠਾਉਣੀ ਪੈਣੀ ਸੀਗੀ ਉਹਨਾਂ ਨੂੰ ਆਪਣਾ ਜਿਹੜਾ ਹਾਂ ਦਾ ਨਾਰਾ ਮਾਰਨਾ ਪੈਣਾ ਸੀ ਸਿੱਖ ਆਪਣੇ ਸੰਗਤ ਦੇ ਨਾਲ ਸਿੱਖ ਪੰਥ ਦੇ ਨਾਲ ਅੱਜ ਉਹ ਸਮਾਂ ਆ ਗਿਆ ਠੀਕ ਹੈ ਪਹਿਲਾਂ ਕਿਸੇ ਨੇ ਗੱਲ ਕੀਤੀ ਨਹੀਂ ਕੀਤੀ ਕਿਸੇ ਦੀ ਚੱਲੀ ਨਹੀਂ ਚੱਲੀ ਉਹਦਾ ਬੈਕਗ੍ਰਾਉਂਡ ਵਿੱਚ ਕਈ ਗੱਲਾਂ ਟੋੜੀਆਂ ਸੱਚੀਆਂ ਵੀ ਨੇ ਪਰ ਕਈਆਂ ਨੇ ਆਵਾਜ਼ ਉਠਾਈ ਵੀ ਸਗੀ ਪਰ ਚਲੋ ਉਹ ਤੋਂ ਸਮਝਾਂ ਲੈਂ ਗਿਆ ਹੁਣ ਹੁਣ ਆਪਾਂ ਸਾਰਿਆਂ ਨੂੰ ਅਸੀਂ ਆ ਜੀਏ ਆਉਣ ਵਾਲੇ ਆਉਣ ਵਾਲੇ ਸਮੇਂ ਤੇ ਆ ਜੀਏ ਜੇਕਰ ਜਸਵੰਤ ਸਿੰਘ ਸਾਹਿਬ ਤੁਹਾਨੂੰ ਸਜ਼ਾ ਲਗਾਉਂਦੇ ਨੇ ਧਾਰਮਿਕ ਸਜ਼ਾ ਜਾਂ ਸੇਵਾ ਲਗਾਉਂਦੇ ਨੇ ਸੁਖਵੀਰ ਸਿੰਘ ਬਾਦਲ ਨੂੰ ਸਮੁੱਚੇ ਅਕਾਲੀ ਦਲ ਨੂੰ ਸੇਵਾ ਲਾਉਂਦੇ ਨੇ ਸੇਵਾ ਤੁਸੀਂ ਕਰ ਵੀ ਲੈਣੇ ਹੋ ਸਜ਼ਾ ਤੁਸੀਂ ਭੁਗਤ ਵੀ ਲੈਣੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਕਾਲੀ ਦਲ ਇਕੱਠਾ ਹੋਏਗਾ ਸ਼੍ਰੋਮਣੀ ਅਕਾਲੀ ਦਲ ਅਤੇ ਜਿਹੜਾ ਧੜਲੀ ਅਕਾਲੀ ਸੁਧਾਰ ਲੈ ਰਿਹਾ ਇਹ ਇੱਕ ਮੰਚ ਤੇ ਇਕੱਠੇ ਹੋ ਕੇ ਕੰਮ ਕਰਨਗੇ ਕਿਉਂਕਿ ਸਜ਼ਾ ਤਾਂ ਦੋਵਾਂ ਨੇ ਭੁਗਤ ਲਈ ਸੇਵਾ ਦੋਵਾਂ ਨੇ ਭੁਗਤ ਲਈ ਦੇਖੋ ਇਹ ਜਿਹੜਾ ਤੁਸੀਂ ਪੁਆਇੰਟ ਰੇਜ਼ ਕੀਤਾ ਬੜਾ ਮਹੱਤਵ ਰੱਖਦਾ ਆ ਸਿੱਖ ਪੰਥ ਨੂੰ ਮੈਂ ਅੱਗੇ ਵੀ ਕਹਿ ਕੇ ਹਟਿਆ ਇੱਕ ਚੰਡੇ ਥੱਲੇ ਇੱਕ ਐਸੀ ਸਰਵ ਪ੍ਰਵਾਨਿਤ ਸ਼ਖਸੀਅਤ ਥੱਲੇ ਸਾਰੇ ਪੰਥ ਨੂੰ ਇਕੱਠਾ ਹੋਣਾ ਚਾਹੀਦਾ ਆ ਤੇ ਅੱਗੇ ਵੀ ਕਈ ਵਾਰੀ ਐਦਾਂ ਦੇ ਸਮੇਂ ਆਏ ਜਦੋਂ ਕਈ ਵਾਰੀ ਆਪਣੇ ਪਾਰਟੀ ਵਿੱਚ ਜਾਂ ਅਕਾਲੀ ਦਲ ਵਿੱਚ મતਭੇਦ ਪੈਦਾ ਹੋਏ ਮੁੜ ਕੇ ਪੰਥ ਇਕੱਠਾ ਵੀ ਹੋਇਆ ਇਹ ਚਲੋ ਆਪਣਾ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਪਰ ਆਉਣ ਵਾਲੇ ਸਮੇਂ ਵਿੱਚ ਅਸੀਂ ਆਸ ਕਰਦੇ ਹਾਂ ਕਿ ਸਾਰਾ ਅਕਾਲੀ ਦਲ ਸਿੱਖ ਪੰਥ ਇੱਕ ਝੰਡੇ ਥੱਲੇ ਇਕੱਠਾ ਹੋਊਗਾ ਸਾਰੇ ਪੰਥ ਵਿੱਚ ਏਕਤਾ ਹੋਊ ਤੇ ਉਸ ਲੀਡਰਸ਼ਿਪ ਮੋਹਰੇ ਲੱਗੂਗੀ ਜਿਹਨੂੰ ਸਾਰਾ ਸਿੱਖ ਜਗਤ ਪ੍ਰਵਾਨ ਕਰੇ ਤਾਂ ਕਿ ਤਕੜੇ ਹੋ ਕੇ ਅਸੀਂ ਆਪਣੀ ਸਿੱਖਾਂ ਦੀ ਆਵਾਜ਼ ਉਠਾ ਸਕੀਏ ਤੇ ਪੰਥ ਵਾਸਤੇ ਸੇਵਾ ਕਰ ਸਕੀਏ ਇਹ ਸਾਡੀ ਵੀ ਸੋਚਿਆ ਤੇ ਸਾਨੂੰ ਯਕੀਨ ਹੈ ਕਿ ਗੁਰੂ ਰਾਮਦਾਸ ਜੀ ਗੁਰੂ ਹਰਗੋਬਿੰਦ ਪਾਸ਼ਾ ਜੀ ਮੇਲ ਕਰਨਗੇ ਸਿੱਖ ਪੰਥ ਆਉਣ ਵਾਲੇ ਸਮੇਂ 'ਚ ਇਕੱਠਾ ਹੋ ਕੇ ਇੱਕ ਐਸੀ ਸ਼ਕਤੀਏ ਦੇ ਨਾਲ ਅੱਗੇ ਵਧੂਗਾ ਜਿਹੜੀ ਸਾਰਿਆਂ ਨੂੰ ਪ੍ਰਵਾਨ ਹੋਵੇ ਜਿਹੜੀ ਸਾਰਿਆਂ ਦੇ ਨੂੰ ਨਾਲ ਲੈ ਕੇ ਚੱਲ ਸਕੇ ਬਾਕੀ ਜਿਹੜੇ ਆ ਬਾਕੀ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਆਪਣੀ ਮੰਗ ਪੱਤਰ ਦਿੱਤਾ ਅਸਾਂ ਤਾਂ ਅਕਾਲ ਤਖਤ ਸਾਹਿਬ ਦਾ ਜਿਹੜਾ ਅਗਲਾ ਫੈਸਲੇ ਦਾ ਇੰਤਜ਼ਾਰ ਵੀ ਨਹੀਂ ਕੀਤਾ ਆਪਾਂ ਸੁਧਾਰ ਲੈਣ ਉਹਨਾਂ ਦੇ ਪਾਸ ਤੋਂ ਪਰੇ ਨਾ ਤੁਸੀਂ ਤੇ ਆਪਣੇ ਆਪ ਨੂੰ ਵੀ ਗੁਨਾਹਗਰ ਮੰਨ ਚੁੱਕੇ ਜੋ ਕਿ ਅਸੀਂ ਇਹਨਾਂ ਕੰਮਾਂ ਦੇ ਵਿੱਚ ਗੁਨਾਹਗਰ ਬਰਾਬਰ ਦੇ ਰਹੇ ਹਾਂ ਕਿਉਂਕਿ ਅਸੀਂ ਰਾਜਪਾਕ ਭੋਕਿਆ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਚਾਹੀਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਇੰਤਜ਼ਾਰ ਕਰਦੇ ਉਤੋਂ ਬਾਅਦ ਆਪਣੀ ਰਣਨੀਤੀ ਤਿਆਰ ਕਰਦੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਉਡੀਕ ਕਰਦੇ ਸੀ ਕਰਦੇ ਹਾਂ ਕਰਦੇ ਰਵਾਂਗੇ ਕੋਈ ਉਹਦੇ ਵਿੱਚ ਦੋਰਾਵਾ ਨਹੀਂ ਗਿਆ ਕੋਈ ਅਸੀਂ ਕੋਈ ਬਹੁਤਾ ਵੱਡਾ ਲੰਮਾ ਚੌੜਾ ਪ੍ਰੋਗਰਾਮ ਅਰੰਭਿਆ ਦੇਗਾ ਇਹਦਾ ਸਿਰਫ ਅਸੀਂ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਸੀਗੀ ਬਤੌਰ ਸਿੱਖ ਪੰਥ ਦੇ ਨਿਮਾਣੇ ਸੇਵਕ ਹੋਣ ਦੇ ਨਾਤੇ ਅਸੀਂ ਆਪਣੇ ਉਹ ਜ਼ਿੰਮੇਵਾਰੀ ਸ਼ੁਰੂ ਕੀਤੀ ਆ ਪਰ ਅਸੀਂ ਕੋਈ ਲੰਮਾ ਚੌੜਾ ਪ੍ਰੋਗਰਾਮ ਅਜੇ ਤੱਕ ਨਾ ਅਰੰਭਿਆ ਠੀਕ ਆ ਜਿਹੜੀਆਂ ਵਿਚਾਰਾਂ ਚਲਦੀਆਂ ਹੁੰਦੀਆਂ ਜਾਂ ਆਪਾਂ ਕੋਈ ਨਾ ਕੋਈ ਜਿਹੜੀ ਸੋਚ ਲੈ ਕੇ ਅੱਗੇ ਵਧਦੇ ਆ ਪਰ ਅਸੀਂ ਸਾਨੂੰ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਉਹਦਾadesh ਦਾ ਉਹਨਾਂ ਦੇ ਫੈਸਲੇ ਦੀ ਉਡੀਕ ਆ ਉਸ ਤੋਂ ਬਾਅਦ ਹੀ ਸਾਰਾ ਜਿਹੜਾ ਆਪਣੇ ਪ੍ਰੋਗਰਾਮ ਆਪਣੇ ਸਮੂਹ ਤੌਰ ਤੇ ਸ਼ੁਰੂ ਕੀਤਾ ਜਾਊਗਾ ਪਹਿਲਾਂ ਕੋਈ ਪ੍ਰੋਗਰਾਮ ਵੈਸੇ ਨਹੀਂ ਸ਼ੁਰੂ ਕਰਨਾ ਲੇਕਿਨ ਵਿਚਾਰਾਂ ਕਰਨ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੈ ਕੋਈ ਆਪਣੇ ਗਲਤੀ ਨਹੀਂ ਬਿਚਾਰਾਂ ਦਾ ਚਲਦੀਆਂ ਜਿਹੜੀਆਂ ਚਾਹੀਦੀਆਂ ਆ ਕਿਸ ਸੁਧਾਰ ਲਹਿਰ ਦੀ ਸ਼ੁਰੂਆਤ ਹੋਈ ਆ ਕਿ ਅਜੇ ਵੇਟ ਕਰ ਸਕਦੇ ਆ ਕਿ ਸੁਧਾਰ ਲਹਿਰ ਦਾ ਅਸੀਂ ਸੁਧਾਰ ਲਹਿਰ ਦਾ ਤਾਂ ਅਜੇ ਜੀ ਐਲਾਨ ਕੀਤਾ ਆ ਅਜੇ ਤਾਂ ਤੁਹਾਡੇ ਸਾਹਮਣੇ ਹੀ ਆ ਜਦੋਂ ਸ਼ੁਰੂਆਤ ਹੋਊਗੀ ਆਪਾਂ ਨੂੰ ਪਤਾ ਲੱਗ ਜਾਣਾ ਪਰ ਇਹ ਬਿਲਕੁਲ ਸਾਰੇ ਲੀਡਰਾਂ ਦੇ ਮਨਾਂ ਵਿੱਚ ਇਹ ਗੱਲ ਯਕੀਨਨ ਤੌਰ ਤੇ ਪੱਕੀ ਆ कि ਜਿੰਨਾ ਤੱਕ ਸ੍ਰੀ ਕਾਲ ਤਖਤ ਸਾਹਿਬ ਦਾ ਫੈਸਲਾ ਨਹੀਂ ਆਉਂਦਾ ਉਹਨਾਂ ਤੱਕ ਅਸੀਂ ਨਹੀਂ ਕੁਝ ਅੱਗੇ ਕਰਨਾ ਧੰਨਵਾਦ ਧੰਨਵਾਦ ਜੀ ਕੰਸਰੀ ਰਮੰਦਰ ਸਾਹਿਬ ਪਹੁੰਚੇ ਹਾਂ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ ਤੁਹਾਡੇ ਕਨਵੀਨਰ ਇੱਥੇ ਪਹੁੰਚੇ ਨੇ ਬਟਾਲਾ ਜੀ ਕੀ ਕਹਿਣਾ ਚਾਹੁੰਦੇ ਹੋ ਵੇਖੋ ਮੈਂ ਜਿਹੜੇ ਸੁਧਾਰ ਲਹਿਰ ਦੇ ਕਨਵੀਨਰ ਬਣਾਏ ਗਏ ਨੇ ਉਹ ਸਰਦਾਰਪੁਰ ਪ੍ਰਤਾਪ ਸਿੰਘ ਬਟਾਲਾ ਬਣਾਏ ਗਏ ਆ ਔਰ ਉਹ ਸਭ ਤੋਂ ਪਹਿਲਾਂ ਸ੍ਰੀ ਆਕਾਲ ਤਖਤ ਸਾਹਿਬ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਟ ਹੋਣ ਵਾਸਤੇ ਆਏ ਆ ਔਰ ਕੋਈ ਵੀ ਸਿੱਖ ਜਦੋਂ ਕੋਈ ਅਹੁਦੇ ਤੇ ਆਉਂਦਾ ਤੇ ਉਹ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਾ ਤਮਸਤ ਹੁੰਦਾ ਔਰ ਉਸ ਤੋਂ ਬਾਅਦ ਹੀ ਕੋਈ ਕਾਰਜ ਜਿਹੜਾ ਸ਼ੁਰੂ ਕਰਦਾ ਸੋ ਜਿਹੜੀ ਇਹ ਸੁਧਾਰ ਲਹਿਰ ਚਲਾਈ ਗਈ ਹੈ ਇਹ ਜਿਹੜੀਆਂ ਖਾਮੀਆਂ ਆ ਗਈਆਂ ਸੀ ਤੁਸੀਂ ਪੁੱਛ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਿਗਾਰ ਆ ਗਿਆ ਔਰ 10 ਜਿਹੜੇ ਕੈਂਡੀਡੇਟ ਸੀ ਉਹਨਾਂ ਦੀ ਜ਼ਬਾਨਤਾਂ ਜਬਤ ਹੋ ਗਈਆਂ ਔਰ ਅਸੈਂਬਲੀ ਦੇ ਵਿੱਚ ਤਕਰੀਬਨ ਢਾਈ ਕੈਂਡੀਡੇਟ ਰਹਿ ਗਏ ਜਾਂ 3 ਰਹਿ ਗਏ ਸੋ ਇਹ ਜਿਹੜੀ ਆ ਪੁਰਾਣੀ ਲੀਡਰਸ਼ਿਪ ਨੇ ਗਲਤੀਆਂ ਕੀਤੀਆਂ ਸੀ ਔਰ ਉਹਨਾਂ ਗਲਤੀਆਂ ਨੂੰ ਜਿਹੜਾ ਸੀ ਵਾਰ-ਵਾਰ ਕਹਿੰਦੇ ਰਹੇ ਵੀ ਤੁਸੀਂ ਕਾਲ ਤਕਸਾਬ ਤੇ ਜਾ ਕੇ ਮਾਫੀ ਮੰਗੋ ਲੇਕਿਨ ਨਹੀਂ ਸੀ ਮੰਗ ਰਹੇ ਤੁਹਾਨੂੰ ਸਾਰੇ ਇਤੋਂ ਦੀ ਪ੍ਰੈਸ ਨੂੰ ਪਤਾ ਸੋ ਹੁਣ ਜਿਹੜੇ ਨਾਲ ਉਹਨਾਂ ਦੇ ਸਿੰਘ ਸੀ ਜਿ ਤਰ੍ਹਾਂ ਇਹ ਆਪਣੇ ਪ੍ਰੇਮ ਸਿੰਘ ਲਾਲ ਆਪਣੇ ਚੰਦੂ ਮਾਜਰਾ ਜਾਂ ਮਲੂਕਾ ਸਾਹਿਬ ਜਾਂ ਹੋਰ ਜਿਹੜੀ ਲੀਡਰਸ਼ਿਪ ਸੀ ਉਹਨੇ ਸਾਡੇ ਦਿਮਾਗ ਤੇ ਬੋਝ ਆਇਆ ਕਿ ਜਿਹੜੀ ਉਸ ਟਾਈਮ ਤੇ ਅਸੀਂ ਗੱਲ ਕੀਤੀ ਸਾਡੀ ਸੁਣੀ ਨਹੀਂ ਗਈ ਲੇਕਿਨ ਸਾਡੇ ਦਿਮਾਗ ਤੇ ਬੋਝ ਆਹੀ ਕਾਲਤਕ ਸਾਹਿਬ ਤੇ ਜਾਣਾ ਉਹ ਆਪਣੀ ਮਰਜ਼ੀ ਨਾਲ ਤੇ ਆਣ ਕੇ ਚਿੱਠਾ ਦੇ ਕੇ ਗਿਆ ਵੀ ਸਾਨੂੰ ਜਿਹੜੀ ਅਸੀਂ ਕਤਾਈ ਕੀਤੀ ਹੈ ਉਹਦੀ ਸਾਨੂੰ ਜਿਹੜੀ ਆ ਜੋ ਧਾਰਮਿਕ ਤੌਰ ਤੇ ਸਜ਼ਾ ਲਾਉਣੀ ਆ ਉਹ ਕਾਲਤਕ ਸਾਹਿਬ ਲਾਵੇ ਔਰ ਉਸ ਤੋਂ ਬਾਅਦ ਕਾਲਤਕ ਸਾਹਿਬ ਨੇ ਜੋ ਫੈਸਲਾ ਕਰਨਾ ਇੱਕ ਗੱਲੇ ਪੱਕੀ ਆ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹ ਖਾਲਸਾ ਪੰਥ ਨੇ ਨਕਾਰ ਦਿੱਤੀ ਹੈ ਨਵੀਂ ਲੀਡਰਸ਼ਿਪ ਜਿਹੜੀ ਆ ਉਹ ਖਾਲਸਾ ਪੰਥ ਚਾਹੁੰਦਾ ਹੈ ਜਿਹੜੀ ਸਹੀ ਗਵਾਹੀ ਦੇ ਸਕੇ ਸਹੀ ਪੰਥ ਨੂੰ ਦਿਸ਼ਾ ਨਿਰਦੇਸ਼ ਦੇ ਸਕੇ ਔਰ ਉਹਦੇ ਵਾਸਤੇ ਜਿਹੜਾ ਹੈ ਇਹ ਸੁਧਾਰ ਲਹਿਰ ਚਲਾਈ ਗਈ ਕੁਝ ਤਾਂ ਰੋਸ ਕੇ ਘਰਾਂ ਚ ਬਹਿ ਗਏ ਕੁਝ ਜਿਹੜੇ ਅਕਾਲੀ ਦਲ ਚੋਂ ਕੱਢ ਪਏ ਕੁਝ ਅਕਾਲੀ ਦਲ ਦੇ ਜਿਹੜੇ ਸੀ ਉਹ ਨਰਾਸ਼ ਕਰਤੇ ਸੋ ਉਹਨਾਂ ਨਰਾਸ਼ ਲੋਕਾਂ ਨੂੰ ਵੀ ਘਰਾਂ ਚੋਂ ਜਾ ਕੇ ਠਾਉਣਾ ਤੇ ਜਿਹੜੇ ਕੱਢ ਦਿੱਤੇ ਉਹਨਾਂ ਨੂੰ ਵੀ ਕਾਲੀ ਦਾਲ ਚ ਜਿਹੜੀ ਆ ਕਿਉਂਕਿ ਉਹਨਾਂ ਦੀਆਂ ਕੁਰਬਾਨੀਆਂ ਨੇ ਕਿਉਂਕਿ ਕਾਲੀ ਦਾਲ 103 ਸਾਲ ਪੁਰਾਣੀ ਪਾਰਟੀ ਕਹਿੰਦੇ ਆ ਲੇਕਿਨ ਮੈਂ ਇਹ ਪੁੱਛਣਾ ਚਾਹਣਾ ਆ ਵੀ 103 ਸਾਲ ਪੁਰਾਣੀ ਪਾਰਟੀ ਤਾਂ ਹੈਗੀ ਆ ਪਰ ਜਿਹੜੇ ਕੁਛੀ ਦਾਲਾ ਪਰਿਵਾਰ ਹੈਗਾ ਉਹਨਾਂ ਦਾ ਉਹ ਜੇਲ੍ਹ ਵਾਲਾ ਹੈਗਾ ਉਹਨਾਂ ਦਾ ਕੁਰਬਾਨੀ ਵਾਲਾ ਹੈਗਾ ਜਿਹਨਾਂ ਜੇਲਾਂ ਕੱਟੀਆਂ ਆ ਦੇਖੋ ਜਿਹੜੇ ਪੁਰਾਣੇ ਜਰਨੈਲ ਨੇ ਜਿਨ੍ਹਾਂ ਦੇ ਪਰਿਵਾਰਾਂ ਦਾ ਇਤਿਹਾਸ ਜਹੇਦਰ ਸੁੱਚਾ ਸਿੰਘ ਛੋਟੇਪੁਰ ਅੱਜ ਅਹੀਂ ਉਹਨਾਂ ਤੁਰ ਸਾਹਿਬ ਦੀ ਜਿਹੜੀ ਤੁਸੀਂ ਇੱਥੇ ਇੱਕ ਗੱਲ ਕੀਤੀ ਸੀ ਵੀ ਸ਼ੁਰੂਆਤ ਕਰਨ ਲੱਗੇ ਜੇ ਟੋੜਾ ਸਾਹਿਬ ਦੀ ਵਰਸੀ 30 ਤਰੀਕ ਨੂੰ ਮਨਾਉਣੀ ਆ ਟੋੜ ਪਿੰਡ ਦੇ ਵਿੱਚ ਕਦੇ ਕਿਸੇ ਯਾਦ ਹੀ ਨਹੀਂ ਕੀਤਾ ਔਰ ਉਸ ਤੋਂ ਬਾਅਦ ਟੋੜਾ ਸਾਹਿਬ ਦੀ ਉਸ ਤੋਂ ਬਾਅਦ ਸ੍ਰੀ ਗੁਰਤਾਰ ਸਿੰਘ ਖਾਲਸਾ ਪਿੰਡਰਾਲਿਆਂ ਦਾ ਸੋ ਇਹ ਸਾਰਾ ਪ੍ਰੋਗਰਾਮ ਬੇਸ ਕਰਕੇ ਲੀਕਿਆ ਗਿਆ ਹੈ ਕਿ ਜਿਹੜੀਆਂ ਮਹਾਨ ਸ਼ਖਸੀਅਤਾਂ ਨੇ ਸੇਵਾ ਕੀਤੀ ਹੈ ਅੱਜ ਉਹਨਾਂ ਦੇ ਪਰਿਵਾਰਾਂ ਨੂੰ ਵੀ ਕਾਲੀਦਾਲ ਨੇ ਜਿਹੜਾ ਇਹ ਦਰਨਕਾਰ ਕਰਤਾ ਪਿੱਛੇ ਕਰਤਾ ਔਰ ਇਹ ਸੁਧਾਰ ਲਹਿਰ ਰਿਸਕ ਕਰਕੇ ਚਲਾ ਰਹੀ ਆ ਕਿ ਜਿਹੜੇ ਰਸਕੇ ਘਰਾਜ ਬਹਿ ਕੇ ਕੁਰਬਾਨੀ ਵਾਲੇ ਛਿੱਦੀਆਂ ਵਾਲੇ ਜੇਲ੍ਹਾਂ ਵਾਲੇ ਉਹਨਾਂ ਸਾਰਿਆਂ ਨੂੰ ਮੁੱਖ ਧਾਰਾ ਵਿੱਚ ਲਿਆਉਣ ਵਾਸਤੇ ਇਹ ਸੁਧਾਰ ਲਹਿਰ ਚਲਾਉਣ ਦੀ ਜੜੀ ਹੈ ਇਹ ਜ਼ਰੂਰਤ ਪਈ ਹੈ ਉਹਦੇ ਕਰਕੇ ਇਹ ਚਲਾ ਰਹੀ ਹੈ